ਜਿਹੜਾ ਦਰਵਾਜ਼ਾ ਕੋਈ ਖੋਲ੍ਹਣ ਨਹੀਂ ਆਉਂਦਾ। ਉਸ ਤੋਂ ਬਾਅਦ ਦਰਵਾਜ਼ੇ ਨੂੰ ਉਹ ਇੱਕ ਧੱਕਾ ਮਾਰਦਾ, ਦਰਵਾਜ਼ਾ ਦਰਵਾਜ਼ੇ ਨੂੰ ਧੱਕਾ ਮਾਰਨ ਸਾਰ ਉਹਨੂੰ ਪਤਾ ਚੱਲਦਾ ਕਿ ਦਰਵਾਜ਼ਾ ਤਾਂ ਪਹਿਲਾਂ ਤੋਂ ਖੁੱਲ੍ਹਾ ਹੀ ਸੀ। ਸਾਰਾ ਸ਼ੱਕ ਪੁਲਿਸ ਦਾ ਅਤੇ ਲੋਕਾਂ ਦਾ ਜਿਹੜਾ ਸ਼ੱਕ ਆ ਉਹ ਪ੍ਰਵਾਸੀ ਮਜ਼ਦੂਰ 'ਤੇ ਹੁੰਦਾ, ਪਰ ਜਿਹੜਾ ਪੁਲਿਸ ਦੇ ਹੱਥ ਆ ਉੱਥੇ ਕੁਝ ਨਹੀਂ ਲੱਗਦਾ। ਘਰ ਆ ਜਿਹੜਾ ਉਹ ਖਾਲੀ ਹੁੰਦਾ, ਉੱਥੇ ਕੋਈ ਨਹੀਂ ਰਹਿੰਦਾ ਹੁੰਦਾ। ਇੱਕ ਕੇਸ ਦੇ ਵਿੱਚ ਇਹਦੇ 'ਤੇ ਜਿਹੜਾ ਇਨਾਮ ਆ ਰਾਜਸਥਾਨ ਦੀ ਪੁਲਿਸ ਵੱਲੋਂ ਉਹ ਵੀ ਰੱਖਿਆ ਗਿਆ ਵੀਹ ਹਜ਼ਾਰ ਦਾ ਇਨਾਮ, ਅਤੇ ਉਸੇ ਬੰਦੇ ਨੇ ਤਿੰਨ ਜੀਆਂ ਦਾ ਕਤਲ ਕਰਤਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiya Ghatnawan 'ਤੇ। ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜਿਹੜੀ ਜ਼ੁਲਮ ਦੀਆਂ ਸੱਚੀਆਂ ਘਟਨਾਵਾਂ, ਅਪਰਾਧ ਦੀ ਦੁਨੀਆ ਜਿਹੜੀ ਉਹਦੀ ਹਮੇਸ਼ਾ ਹੀ ਗੱਲ ਕਰਦੇ ਹਾਂ, ਉਹਦੇ ਰਿਲੇਟਿਵ ਹੀ ਆਪਣੀਆਂ ਵੀਡੀਓ ਹੁੰਦੀਆਂ ਨੇ। ਜਿਹੜੀ ਅੱਜ ਦੀ ਕਹਾਣੀ ਆ ਇਹਦੇ ਵਿੱਚ ਇਹ ਖਾਸ ਹੈ ਕਿ ਇਹ ਜਿਹੜੇ ਆਪਾਂ ਕਥਨ ਬੋਲਦੇ ਹਾਂ ਕਿ ਘਰ ਦਾ ਭੇਤੀ ਲੰਕਾ ਢਾਵੇ, ਇਹ ਇਸ ਕਹਾਣੀ 'ਤੇ ਵੀ ਸਿੱਧ ਹੁੰਦੇ ਨੇ। ਅਤੇ ਅਤੇ ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਆ, ਆਮ ਅਸੀਂ ਇਹ ਕਥਨ ਬੋਲਦੇ ਹਾਂ ਅਤੇ ਅਸੀਂ ਆਮ ਦੇਖਿਆ ਜਾਂਦਾ ਕਿ ਕਿਤੇ ਵੀ ਕੋਈ ਛੋਟਾ ਮੋਟਾ ਅਪਰਾਧ ਆ, ਚਾਹੇ ਅਪਰਾਧ ਵੱਡਾ, ਉਹਦੇ 'ਚ ਜਿਹੜਾ ਨੜਿਨਵੇਂ ਫੀਸਦੀ ਪਾਇਆ ਜਾਂਦਾ ਕਿ ਜਿਹੜਾ ਕੋਈ ਜਾਣ ਪਹਿਚਾਣ ਦਾ ਬੰਦਾ ਹੀ ਆ ਜਿਹੜਾ ਕੋਈ ਕ੍ਰਾਈਮ ਕਰਦਾ ਜਾਂ ਸਾਨੂੰ ਜਾਣਦਾ ਹੁੰਦਾ ਉਹ ਸਿੱਧੇ ਜਾਂ ਅਸਿੱਧੇ ਤੌਰ 'ਤੇ ਜਿਵੇਂ ਵੀ ਲਾ ਲਓ। ਇਹ ਕਹਾਣੀ ਵੀ ਬਿਲਕੁਲ ਐਵੇਂ ਦੀ ਆ। ਇਹ ਕਹਾਣੀ ਨੂੰ ਬਰੀਕੀ 'ਚ ਜਾਣਨ ਲਈ ਸਾਨੂੰ ਥੋੜ੍ਹਾ ਟਾਈਮ ਪਿੱਛੇ ਜਾਣਾ ਪਊਗਾ। ਇਹ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਇੱਕ ਜ਼ਿਲ੍ਹਾ ਤਰਨ ਤਾਰਨ ਦੇ ਹਰੀਕੇ ਪੱਤਣ ਦੇ ਨਾਲ ਲੱਗਦੇ ਪਿੰਡ ਤੁੰਗ ਦੀ। ਤੁੰਗ ਪਿੰਡ ਦੇ ਵਿੱਚ ਇੱਕ ਵਧੀਆ ਫੈਮਿਲੀ, ਹੱਸਦਾ ਵਸਦਾ ਘਰ, ਜਿਹਦੇ ਵਿੱਚ ਇਕਬਾਲ ਸਿੰਘ ਅਤੇ ਉਹਦੀ ਵਾਈਫ ਲਖਵਿੰਦਰ ਕੌਰ ਅਤੇ ਉਹਦੀ ਭਾਬੀ ਸੀਤਾ ਕੌਰ ਰਹਿੰਦੀ ਹੁੰਦੀ ਆ। ਅਤੇ ਉਹਨਾਂ ਦਾ ਇੱਕ ਨੌਕਰ ਹੁੰਦਾ ਅਤੇ ਉਹਦੀਆਂ ਦੋ ਧੀਆਂ ਨੇ ਜਿਹੜੀਆਂ ਉਹ ਵਿਆਹੀਆਂ ਹੁੰਦੀਆਂ ਨੇ, ਅਤੇ ਜਿਹੜਾ ਉਹਦਾ ਇੱਕ ਪੁੱਤਰ ਆ ਉਹ ਆਸਟ੍ਰੇਲੀਆ ਦੇ ਵਿੱਚ ਪੱਕਾ ਹੁੰਦਾ। ਅਤੇ ਉਹਨਾਂ ਦੇ ਘਰੇ ਇੱਕ ਜਿਹੜਾ ਨੌਕਰ ਆ, ਪ੍ਰਵਾਸੀ ਮਜ਼ਦੂਰ ਕਹਿ ਲਈਏ, ਉਹ ਰਹਿੰਦਾ ਹੁੰਦਾ। ਇਹਦੀ ਜਿਹੜੀ ਇੱਕ ਧੀ ਆ ਉਹ ਇਹਨਾਂ ਨੇ ਇੱਕ ਤਰ੍ਹਾਂ ਜਿਵੇਂ ਆਪਾਂ ਕਹਿ ਲਈਏ ਕਿ ਘਰ ਜਮਾਈ ਹੀ ਰੱਖੀ ਹੁੰਦੀ ਆ, ਪਰ ਉਹ ਜਿਹੜਾ ਇਸੇ ਘਰੇ ਨਹੀਂ ਰਹਿੰਦੀ ਰਹਿੰਦੀ ਹੁੰਦੀ, ਤੁੰਗ ਪਿੰਡ ਦੇ ਵਿੱਚ ਹੀ ਕਿਤੇ ਨਾਲ ਥੋੜ੍ਹੀ ਦੂਰ 'ਤੇ ਮਕਾਨ ਹੁੰਦਾ ਉਹਦਾ, ਉੱਥੇ ਰਹਿੰਦੀ ਹੁੰਦੀ ਆ। ਇਹਦਾ ਜਿਹੜਾ ਜਵਾਈ ਆ ਉਹ ਰੋਜ਼ ਰਿਸ਼ਤੇਦਾਰੀ ਤਾਂ ਹੈਗੀ ਉਹ ਹੈਗੀ ਆ ਕਿ ਮਿਲਣ ਆਉਣਾ, ਉਹ ਵੈਸੇ ਵੀ ਉਹਦਾ ਆਉਣਾ ਜਾਣਾ ਵਧਿਆ ਹੋਇਆ ਹੁੰਦਾ ਘਰ 'ਚ। ਉਹ ਡੇਲੀ ਹੀ ਮੱਝਾਂ ਚੋਣ ਆਉਂਦਾ ਇਹਨਾਂ ਦੇ ਘਰੇ ਸਵੇਰੇ। ਜਿਹੜਾ ਨੌਕਰ ਆ ਉਹ ਮੱਝਾਂ ਨਹੀਂ ਚੋਂਦਾ, ਜਿਹੜਾ ਇਹਨਾਂ ਦਾ ਜਵਾਈ ਆ ਉਹ ਮੱਝਾਂ ਚੋਣ ਆਉਂਦਾ। ਹੱਸਦਾ ਵਸਦਾ ਘਰ ਆ। ਇੱਕ ਦਿਨ ਅਚਾਨਕ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਜਿਹੜਾ ਇਹਨਾਂ ਦਾ ਜਵਾਈ ਆ ਸਵੇਰੇ ਆਉਂਦਾ, ਦਰਵਾਜ਼ਾ ਖਟਖਟਾਉਂਦਾ ਅਤੇ ਉਹ ਹਾਕ ਮਾਰਦਾ। ਜਿਹੜਾ ਇਹਨਾਂ ਦਾ ਨੌਕਰ ਆ ਉਹਦਾ ਨਾਂ ਅਨੂਪ ਹੁੰਦਾ। ਅਨੂਪ ਨਾਂ ਦੇ ਅਨੂਪ ਨਾਂ ਲੈ ਕੇ ਉਹ ਕਈ ਹਾਕਾਂ ਮਾਰਦਾ, ਪਰ ਜਿਹੜਾ ਦਰਵਾਜ਼ਾ ਕੋਈ ਖੋਲ੍ਹਣ ਨਹੀਂ ਆਉਂਦਾ। ਉਸ ਤੋਂ ਬਾਅਦ ਦਰਵਾਜ਼ੇ ਨੂੰ ਉਹ ਇੱਕ ਧੱਕਾ ਮਾਰਦਾ, ਦਰਵਾਜ਼ਾ ਦਰਵਾਜ਼ੇ ਨੂੰ ਧੱਕਾ ਮਾਰਨ ਸਾਰ ਉਹਨੂੰ ਪਤਾ ਚੱਲਦਾ ਕਿ ਦਰਵਾਜ਼ਾ ਤਾਂ ਪਹਿਲਾਂ ਤੋਂ ਖੁੱਲ੍ਹਾ ਹੀ ਸੀ।
ਉਹ ਅੰਦਰ ਜਾਂਦਾ, ਫਿਰ ਅਨੂਪ ਆ ਜਿਹੜਾ ਇਹਨਾਂ ਦਾ ਮਜ਼ਦੂਰ, ਉਹਨੂੰ ਹਾਕਾਂ ਮਾਰਦਾ, ਇਹਦੇ ਜਿਹੜੇ ਇਹਦਾ ਜਿਹੜਾ ਸਹੁਰਾ ਹੁੰਦਾ ਇਕਬਾਲ ਸਿੰਘ, ਉਹਨੂੰ ਹਾਕਾਂ ਮਾਰਦਾ, ਪਰ ਕੋਈ ਨਾ ਬੋਲਦਾ ਨਾ ਕੋਈ ਬਾਹਰ ਨਿਕਲਦਾ। ਇਹਨੂੰ ਕੋਈ ਡਾਊਟ ਹੁੰਦਾ, ਥੋੜ੍ਹਾ ਜਿਹਾ ਅੰਦਰ ਜਾਂਦਾ ਅਤੇ ਜਾ ਕੇ ਇਹ ਹਾਕ ਮਾਰਦਾ ਕਿ ਤੁਸੀਂ ਹਾਲੇ ਤੱਕ ਉੱਠ ਹੀ ਨਹੀਂ ਪਏ ਹੋ, ਅਤੇ ਜਿਵੇਂ ਆਪਾਂ ਸੁਭਾਵਿਕ ਆਪਾਂ ਐਵੇਂ ਬੋਲਦੇ ਹਾਂ। ਅਤੇ ਅੰਦਰ ਜਾਂਦਾ ਅਤੇ ਉਹ ਦੇਖਦਾ ਜਿਹੜੀ ਇਹਦੀ ਸੱਸ ਆ ਲਖਵਿੰਦਰ ਕੌਰ, ਉਹਦੇ ਮੂੰਹ 'ਤੇ ਟੇਪ ਲੱਗੀ ਹੁੰਦੀ ਆ ਅਤੇ ਉਹਦੇ ਜਿਹੜੇ ਸਾਹ ਨੇ ਉਹ ਬੰਦ ਹੁੰਦੇ ਨੇ, ਮਤਲਬ ਕਿ ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਉਹ ਦੇਖ ਕੇ ਘਬਰਾ ਜਾਂਦਾ ਅਤੇ ਜਿਹੜਾ ਇਹਦੇ ਸਹੁਰੇ ਦਾ ਨਾਮ ਇਕਬਾਲ ਸਿੰਘ ਆ, ਉਹਨੂੰ ਹਾਕ ਮਾਰਦਾ, ਪਾਪਾ ਪਾਪਾ ਕਹਿ ਕੇ ਹਾਕਾਂ ਮਾਰਨ ਲੱਗਦਾ, ਕੋਈ ਨਹੀਂ ਬੋਲਦਾ। ਅਗਲੇ ਕਮਰੇ 'ਚ ਜਾਂਦਾ ਤਾਂ ਇਕਬਾਲ ਸਿੰਘ ਦੀ ਜਿਹੜੀ ਇਹਨੂੰ ਡੈੱਡ ਬੋਡੀ ਮਿਲਦੀ ਆ। ਥੋੜ੍ਹੀ ਦੇਰ ਬਾਅਦ ਇਹ ਦੂਸਰੇ ਪਾਸੇ ਝਾਕਦਾ ਤਾਂ ਉੱਧਰ ਆ ਜਿਹੜੀ ਸੀਤਾ ਕੌਰ ਦੀ ਇਹਨੂੰ ਡੈੱਡ ਬੋਡੀ ਮਿਲਦੀ ਆ। ਇਹਦੇ 'ਚ ਖਾਸ ਇਹ ਗੱਲ ਸੀਗੀ, ਤਿੰਨੇ ਜਿਹੜੀਆਂ ਡੈੱਡ ਬੋਡੀਆਂ ਮਿਲਦੀਆਂ ਨੇ ਉਹਨਾਂ ਦੇ ਮੂੰਹ 'ਤੇ ਟੇਪ ਲੱਗੀ ਹੁੰਦੀ ਆ ਅਤੇ ਜਿਹੜੇ ਹੱਥ ਨੇ ਅਤੇ ਪੈਰ ਨੇ ਉਹ ਬੰਨੇ ਹੁੰਦੇ ਨੇ। ਇਹ ਦੇਖ ਕੇ ਘਬਰਾ ਜਾਂਦਾ, ਰੌਲਾ ਪਾਉਣ ਲੱਗ ਜਾਂਦਾ, ਰੋਣ ਲੱਗਦਾ ਉੱਚੀ ਉੱਚੀ। ਜਿਹੜੇ ਗੁਆਂਢੀ ਨੇ ਇੰਨੇ ਨੂੰ ਉਹ ਆ ਜਾਂਦੇ ਨੇ। ਗੁਆਂਢੀ ਸਾਰੀ ਘਟਨਾ ਨੂੰ ਦੇਖਦੇ ਨੇ, ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਪੁਲਿਸ ਆ ਜਾਂਦੀ ਆ। ਕੁਝ ਟਾਈਮ ਬਾਅਦ ਪੁਲਿਸ ਦਾ ਆਉਣਾ ਹੁੰਦਾ, ਪੁਲਿਸ ਆ ਕੇ ਜਾਂਚ ਕਰਨ ਲੱਗਦੀ ਆ, ਪੁੱਛ ਗਿੱਛ ਕਰਦੀ ਆ ਥੋੜ੍ਹੀ ਬਹੁਤੀ। ਜਿਹੜੀਆਂ ਡੈੱਡ ਬੋਡੀਆਂ ਨੇ ਉਹਨਾਂ ਨੂੰ ਜਿਹੜਾ ਸਰਕਾਰੀ ਹੋਸਪਿਟਲ ਆ ਤਰਨ ਤਾਰਨ ਦਾ, ਉੱਧਰ ਨੂੰ ਭੇਜਿਆ ਜਾਂਦਾ ਅਤੇ ਜਾਂਚ 'ਚ ਦੇਖਿਆ ਜਾਂਦਾ ਕਿ ਜਿਹੜਾ ਇਹ ਜਿਹੜੀ ਘਟਨਾ, ਸਾਰਾ ਸਮਾਨ ਖਿਲਰਿਆ ਪਿਆ ਹੁੰਦਾ, ਅਲਮਾਰੀ ਖੁੱਲ੍ਹੀ ਹੁੰਦੀ ਆ, ਸਾਰਾ ਸਮਾਨ ਖਿਲਰਿਆ ਪਿਆ ਹੁੰਦਾ ਇੱਧਰ ਉੱਧਰ। ਇਹ ਸਿੱਧਾ ਸਿੱਧਾ ਦੇਖਣ ਤੋਂ ਪਤਾ ਲੱਗਦਾ, ਪੁਲਿਸ ਦਾ ਸਿੱਧਾ ਕਹਿਣਾ ਹੁੰਦਾ ਕਿ ਜਿਹੜੀ ਇਹ ਘਟਨਾ ਇਹ ਲੁੱਟ ਖੋਹ ਦੇ ਜਿਹੜਾ ਇਹ ਉਹਦੇ ਕਾਰਨ ਹੋਈ ਆ, ਲੁੱਟ ਖੋਹ ਦੀ ਵਾਰਦਾਤ ਆ ਇਹ ਇੱਕ। ਪਰ ਜਿਹੜਾ ਸਿੱਧਾ ਸ਼ੱਕ ਆ, ਹਰ ਕੋਈ ਬੰਦਾ ਅਨੁਮਾਨ ਲਾ ਸਕਦਾ ਵੀ ਇਹ ਕਰ ਕੌਣ ਸਕਦਾ। ਜਿਹੜਾ ਘਰੋਂ ਗਾਇਬ ਸੀ ਇਹਨਾਂ ਦਾ ਮਜ਼ਦੂਰ, ਪੱਚੀ ਸਾਲੀ ਪੱਚੀ ਸਾਲ ਹੋ ਗਏ ਸੀ ਜਿਹੜਾ ਨੌਕਰ ਸੀ ਇਹਨਾਂ ਦਾ ਉੱਥੇ ਕੰਮ ਕਰਦੇ ਨੂੰ, ਉਹ ਅਚਾਨਕ ਗਾਇਬ ਹੁੰਦਾ। ਸਾਰਾ ਸ਼ੱਕ ਪੁਲਿਸ ਦਾ ਅਤੇ ਲੋਕਾਂ ਦਾ ਜਿਹੜਾ ਸ਼ੱਕ ਆ ਉਹ ਪ੍ਰਵਾਸੀ ਮਜ਼ਦੂਰ 'ਤੇ ਹੁੰਦਾ, ਜਿਹਦਾ ਨਾਮ ਅਨੂਪ ਹੁੰਦਾ। ਅਨੂਪ ਦੀ ਜਿਹੜੀ ਭਾਲ ਆ ਉਹ ਸ਼ੁਰੂ ਕਰ ਦਿੰਦੀ ਆ ਪੁਲਿਸ। ਪਰ ਗਾਇਬ ਹੋਈਆਂ ਘਰੋਂ ਜਿਹੜੀ ਨਗਦੀ ਗਾਇਬ ਹੋਈ ਆ, ਗਹਿਣੇ ਗਾਇਬ ਹੋਏ ਨੇ, ਉਹਦੇ ਵਿੱਚ ਇੱਕ ਹੋਰ ਵੱਡੀ ਜਿਹੜੀ ਚੋਰੀ ਆ ਹੋਰ ਹੋਈ ਹੁੰਦੀ ਆ। ਤਿੰਨ ਸੌ ਪੰਦਰਾਂ ਬੋਰ ਦੀ ਜਿਹੜੀ ਇਹਨਾਂ ਦੀ ਇੱਕ ਰਾਈਫਲ ਆ ਉਹ ਚੋਰੀ ਹੋਈ ਹੁੰਦੀ ਆ। ਪੁਲਿਸ ਸੋਚਦੀ ਆ ਜੇ ਚੋਰੀ ਦੀ ਹੀ ਵਾਰਦਾਤ ਕਰਨੀ ਸੀ, ਕੋਈ ਚੋਰ ਤੀ ਜਾਂ ਅਨੂਪ ਤੀ, ਜੋ ਵੀ ਇਹਨਾਂ ਦਾ ਨੌਕਰ ਤੀ, ਵੀ ਉਹ ਗਹਿਣੇ ਤੇ ਨਗਦੀ ਲੈ ਕੇ ਨਿਕਲ ਗਿਆ ਵੀ, ਪਰ ਉਹ ਇੱਕ ਜਿਹੜੀ ਬੰਦੂਕ ਆ, ਇੱਕ ਜਿਹੜੀ ਰਾਈਫਲ ਆ, ਉਹਨੂੰ ਕਿਉਂ ਚੋਰੀ ਕੀਤਾ? ਪੁਲਿਸ ਲਈ ਇਹ ਵੱਡਾ ਸਵਾਲ ਹੁੰਦਾ ਅਤੇ ਜਿਹੜਾ ਕਾਤਲ ਆ ਉਹਨੂੰ ਫੜਨ ਲਈ ਵੀ ਇੱਕ ਵੱਡੀ ਇੱਕ ਵੱਡੀ ਆ ਜਿਹੜੀ ਪੁਲਿਸ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਜਿਹੜੀ ਰਾਈਫਲ ਚੋਰੀ ਹੋਈ ਆ ਉਹਦੇ ਨਾਲ ਕਿਸੇ ਦਾ ਹੋਰ ਨਾ ਕਤਲ ਹੋ ਜੇ ਜਾਂ ਕਿਸੇ ਹੋਰ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ। ਪੁਲਿਸ ਨੂੰ ਆ ਜਿਹੜੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪੁਲਿਸ ਅਨੂਪ ਦੀ ਜਿਹੜੀ ਭਾਲ ਆ ਉਹ ਸ਼ੁਰੂ ਕਰਦੀ ਆ। ਕੁਝ ਘੰਟੇ ਬੀਤਦੇ ਨੇ, ਜਿਹੜਾ ਅਨੂਪ ਆ ਉਹ ਆਪਣੇ ਆਪ ਹੀ ਚੱਲ ਕੇ ਘਰੇ ਆ ਜਾਂਦਾ।
ਪੁਲਿਸ ਉਹਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇਹਨੂੰ ਥੋੜ੍ਹੀ ਡਾਕਟਰੀ ਸਹਾਇਤਾ ਦਿੰਦੀ ਆ, ਕਿਉਂਕਿ ਉਹਦੇ ਜਿਹੜੇ ਕੁੱਟ ਮਾਰ ਦੇ ਨਿਸ਼ਾਨ ਹੁੰਦੇ ਨੇ, ਕਿਤੇ ਇਹਦੇ ਮੂੰਹ 'ਤੇ ਟੇਪ ਦੇ ਨਿਸ਼ਾਨ ਹੁੰਦੇ ਨੇ ਲੱਗੇ ਹੋਏ, ਪਤਾ ਲੱਗਦਾ ਹੁੰਦਾ ਵੀ ਹੱਥ ਪੈਰ ਇਹਦੇ ਵੀ ਅਨੂਪ ਦੇ ਜਿਹੜਾ ਨੌਕਰ ਆ ਉਹਦੇ ਵੀ ਬੰਨੇ ਹੋਏ ਸੀ, ਨਿਸ਼ਾਨ ਪਏ ਹੁੰਦੇ ਨੇ, ਕੁੱਟ ਮਾਰ ਦੇ ਨਿਸ਼ਾਨ ਕਾਫੀ ਹੁੰਦੇ ਨੇ। ਪੁਲਿਸ ਉਹਨੂੰ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਥੋੜ੍ਹੀ ਬਹੁਤੀ ਉਹਦੀ ਜਿਹੜੀ ਜਾਂਚ ਸ਼ੁਰੂ ਕਰਦੀ ਆ, ਉਹ ਤੋਂ ਪੁੱਛਗਿੱਛ ਸ਼ੁਰੂ ਕਰਦੀ ਆ। ਪੁੱਛਗਿੱਛ 'ਚ ਜਿਹੜਾ ਨੌਕਰ ਆ ਉਹ ਦੱਸਦਾ ਕਿ ਮੈਨੂੰ ਵੀ ਜਿਹੜੇ ਜਿਹੜੇ ਬੰਦਿਆਂ ਨੇ ਇਹ ਹਸ਼ਰ ਕੀਤਾ ਇਹਦੇ ਮਾਲਕ ਦਾ ਜਾਂ ਇਹਦੀ ਫੈਮਿਲੀ ਦਾ, ਇਹਦੇ ਪਰਿਵਾਰ ਦਾ, ਜਿਹੜਾ ਜਿੱਥੇ ਇਹ ਰਹਿੰਦਾ ਸੀਗਾ, ਉਹਨੂੰ ਚੱਕ ਕੇ ਲੈ ਗਏ ਸੀ, ਉਹਦੇ ਮੂੰਹ 'ਤੇ ਟੇਪ ਲਾ ਕੇ ਉਹਦੇ ਹੱਥ ਪੈਰ ਬੰਨ੍ਹ ਕੇ ਕਿਵੇਂ ਨਾ ਕਿਵੇਂ ਇੱਕ ਨਹਿਰ ਸੀ ਉਹਦੇ ਵਿੱਚ ਸਿੱਟਤਾ ਸੀ, ਕਿਵੇਂ ਨਾ ਕਿਵੇਂ ਇਹ ਬਚ ਗਿਆ। ਪੁਲਿਸ ਨੂੰ ਪਹਿਲਾਂ ਇਤਬਾਰ ਨਹੀਂ ਹੁੰਦਾ, ਫਿਰ ਉਹ ਦੱਸਦਾ ਕਿ ਮੈਨੂੰ ਨਹਿਰ 'ਚ ਸਿੱਟਿਆ, ਮੈਂ ਕਿਵੇਂ ਨਾ ਕਿਵੇਂ ਨਿਕਲ ਗਿਆ, ਮੇਰੀ ਜਿਹੜੀ ਜਾਨ ਆ ਉਹ ਬਚ ਗਈ। ਫਿਰ ਉਹ ਪੁਲਿਸ ਉਹਨੂੰ ਪੁੱਛਦੀ ਆ ਵੀ ਉਹ ਬੰਦੇ ਕੌਣ ਸੀ, ਤੂੰ ਉਹਨਾਂ ਨੂੰ ਪਹਿਚਾਣਦਾ ਜਾਣਦਾ, ਕੋਈ ਰਿਸ਼ਤੇਦਾਰ ਸੀ, ਕੌਣ ਸੀ? ਇਹ ਜਾਂਚ 'ਚ ਦੱਸਦਾ ਕਿ ਕੁਝ ਦਿਨ ਪਹਿਲਾਂ ਇੱਕ ਜਿਹੜਾ ਸਾਡੇ ਘਰੇ ਇੱਕ ਜਿਹਨੂੰ ਜਿਹੜਾ ਸਾਡਾ ਬਾਬਾ, ਸਾਡੀ ਇਹਨਾਂ ਦੀ ਕੋਈ ਫੈਮਿਲੀ ਦਾ ਬਾਬਾ ਸੀ, ਜਿਹਨੂੰ ਇਹ ਜਿਹੜੀ ਸਾਰੀ ਫੈਮਿਲੀ ਆ ਬਾਬਾ ਕਹਿੰਦੀ ਸੀ, ਉਹ ਕਲਿਆਣ ਬਾਬਾ ਹੀ ਕਹਿੰਦੇ ਸੀ। ਇਹ ਇਹਨੇ ਦੱਸਿਆ ਕਿ ਇੱਕ ਕਲਿਆਣ ਬਾਬਾ ਉਹ ਇਹਨਾਂ ਦੇ ਘਰੇ ਆਉਂਦਾ ਇਹ ਘਟਨਾ ਤੋਂ ਕੁਝ ਦਿ- ਚਾਰ ਦਿਨ ਪਹਿਲਾਂ। ਕਲਿਆਣ ਬਾਬੇ ਦੇ ਨਾਲ ਇੱਕ ਉਹਦਾ ਦੋਸਤ ਹੁੰਦਾ, ਇਹਨਾਂ ਦੇ ਘਰੇ ਆਉਂਦਾ ਅਤੇ ਚਾਹ ਪਾਣੀ ਪੀਂਦਾ ਅਤੇ ਉਹਨੂੰ ਸ਼ਾਮ ਪੈ ਜਾਂਦੀ ਆ, ਉਹ ਇਹਨਾਂ ਦੇ ਘਰੇ ਹੀ ਰਾਤ ਕੱਟਦਾ ਆਪਣੇ ਦੋਸਤ ਦੇ ਨਾਲ। ਇਹ ਜਿਹੜਾ ਕਲਿਆਣ ਬਾਬਾ ਜਾਣ ਤੋਂ ਬਾਅਦ ਇੱਕ ਦਿਨ ਛੱਡਣ ਤੋਂ ਬਾਅਦ ਦੁਬਾਰਾ ਫਿਰ ਉਹ ਘਰੇ ਵਾਪਸ ਆਉਂਦਾ ਅਤੇ ਉਸ ਦਿਨ ਜਦੋਂ ਪਹਿਲਾਂ ਆਇਆ ਸੀ ਉਹਦੇ ਨਾਲ ਉਹਦਾ ਇੱਕ ਦੋਸਤ ਸੀ, ਜਦੋਂ ਉਹ ਦੁਬਾਰੋਂ ਆਇਆ ਤਾਂ ਉਹਦੇ ਨਾਲ ਉਹਦੇ ਤਿੰਨ ਮਿੱਤਰ ਹੋਰ ਹੁੰਦੇ ਨੇ। ਉਹ ਆਪਣੇ ਤਿੰਨ ਦੋਸਤਾਂ ਨਾਲ ਆਉਂਦਾ, ਰੂਟੀਨ ਜਿਵੇਂ ਉਹ ਪਹਿਲਾਂ ਆਉਂਦਾ ਸੀ ਉਸ ਤਰੀਕੇ ਨਾਲ ਉਹ ਚਾਹ ਪਾਣੀ ਦਿੰਦੇ ਨੇ, ਉਹਦੀ ਇੱਜ਼ਤ ਕਰਦੇ ਨੇ, ਉਹਨਾਂ ਨੂੰ ਰੋਟੀ ਦਿੰਦੇ ਨੇ। ਸ਼ਾਮ ਪੈ ਜਾਂਦੀ ਆ, ਉਹ ਫੇਰ ਕਹਿੰਦੇ ਨੇ ਵੀ ਤੁਸੀਂ ਬਾਬਾ ਜੀ ਘਰ ਹੀ ਰਹੋ। ਉਹ ਘਰੇ ਰਾਤ ਕੱਟਦਾ। ਉਹ ਕਹਿੰਦਾ ਹਜੇ ਅਸੀਂ ਦਸ ਗਿਆਰਾਂ ਹੀ ਵੱਜੇ ਸੀਗੇ, ਅਸੀਂ ਹਾਲੇ ਪਏ ਪਏ ਅਤੇ ਨਾਲ ਦੀ ਨਾਲ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਚਾਰੇ ਜੀਆਂ ਨੇ। ਅਤੇ ਜਿਹੜਾ ਇਹਦਾ ਮਾਲਕ ਆ ਇਕਬਾਲ ਸਿੰਘ ਅਤੇ ਉਹਦੀ ਲਖਵਿੰਦਰ ਕੌਰ ਵਾਈਫ ਆ ਅਤੇ ਉਹਦੀ ਜਿਹੜੀ ਭਾਬੀ ਆ ਸੀਤਾ ਕੌਰ, ਉਹਨਾਂ ਦੇ ਅਤੇ ਇਹਦੇ ਮੂੰਹ 'ਤੇ ਟੇਪ ਲਾ ਕੇ ਕਿ ਇਹ ਬਾਜਾਂ ਨਾ ਮਾਰ ਸਕਣ, ਗਾਹ ਨਾ ਪਾ ਸਕਣ, ਅਤੇ ਹੱਥ ਪੈਰ ਇਹਨਾਂ ਦੇ ਬੰਨ੍ਹ ਦਿੰਦੇ ਨੇ ਚਾਰ ਬੰਦੇ। ਬੰਨ੍ਹਣ ਤੋਂ ਬਾਅਦ ਉਹ ਤਿੰਨਾਂ ਦੀ ਜਿਹੜੀ ਮੌਤ ਹੋ ਜਾਂਦੀ ਆ, ਇਹਨੂੰ ਚੱਕ ਕੇ ਨਾਲ ਹੀ ਲੈ ਜਾਂਦੇ ਨੇ। ਉਹ ਜਿਵੇਂ ਕਿ ਨਾਲ ਲੈ ਕੇ ਜਾਂਦੇ ਨੇ, ਉਹ ਨਾਲ ਉਹਨਾਂ ਨੂੰ ਇਹ ਵੱਡਾ ਸਵਾਲ ਆ ਕਿ ਇਹਨੂੰ ਕਿਉਂ ਨਹੀਂ ਮਾਰਿਆ, ਇਹਨੂੰ ਚੱਕ ਕੇ ਨਾਲ ਕਿਉਂ ਲੈ ਗਏ। ਉਹਨਾਂ ਦਾ ਸਿੱਧਾ ਹੀ ਸਿੱਧਾ ਮੋਟਿਵ ਸੀਗਾ ਪੁਲਿਸ ਨੂੰ ਗੁੰਮਰਾਹ ਕਰਨਾ। ਜਿਸ ਤਰੀਕੇ ਨਾਲ ਉਹ ਆਪਦੇ ਜਿਹੜਾ ਪਲਾਨ ਆ ਉਹਨਾਂ ਦਾ, ਉਹ 'ਚ ਉਹ ਕਾਮਯਾਬ ਵੀ ਹੋਏ ਨੇ ਗੁੰਮਰਾਹ ਕਰਨ 'ਚ। ਜਿਹੜਾ ਸਿੱਧਾ ਸਾਕਾ ਹਰ ਇੱਕ ਬੰਦੇ ਦਾ ਅਤੇ ਪੁਲਿਸ ਦਾ ਜਿਹੜਾ ਉਹ ਜਿਹੜਾ ਨੌਕਰ ਆ ਉਹਦੇ 'ਤੇ ਆ ਗਿਆ। ਅਤੇ ਜਿਹੜਾ ਉਹ ਕਲਿਆਣ ਬਾਬਾ, ਉਹਦੀ ਪੁਲਿਸ ਆ ਜਿਹੜੀ ਭਾਲ ਸ਼ੁਰੂ ਕਰ ਦਿੰਦੀ ਆ। ਉਹ ਕਲਿਆਣ ਬਾਬਾ ਕੌਣ ਆ, ਕੁਛ ਗੁਆਂਢੀ ਦੱਸਦੇ ਨੇ, ਕੋਈ ਪਿੰਡ ਦੇ ਲੋਕ ਉਹਨੂੰ ਥੋੜ੍ਹਾ ਬਹੁਤਾ ਜਾਣਦੇ ਨੇ। ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਆ ਉਹਦੇ 'ਚ ਪਾਇਆ ਜਾਂਦਾ ਜਿਹੜਾ ਇਹ ਕਲਿਆਣ ਬਾਬਾ, ਇਹਦਾ ਨਾਮ ਆ ਜਿਹੜਾ ਮਨਦੀਪ ਸਿੰਘ ਉਰਫ ਮਨਪ੍ਰੀਤ ਵੀ ਇਹਨੂੰ ਕਹਿੰਦੇ ਨੇ, ਅਤੇ ਇਹਦਾ ਜਿਹੜਾ ਨਿੱਕਨੇਮ ਆ ਕਲਿਆਣ ਬਾਬੇ ਦੇ ਨਾਂ 'ਤੇ ਆ। ਇਹ ਜਿਹੜਾ ਕਲਿਆਣ ਬਾਬਾ ਜਾਂਚ 'ਚ ਇਨਵੈਸਟੀਗੇਸ਼ਨ 'ਚ ਪੁਲਿਸ ਪਾਉਂਦੀ ਹੈ ਕਿ ਰਾਜਸਥਾਨ ਦੇ ਹਨੂੰਮਾਨਗੜ੍ਹ ਦੇ ਸ਼ਾਹਪੀਣ ਇਲਾਕੇ 'ਚ ਇੱਕ ਵਾਰਡ ਨੰਬਰ ਸੱਤ 'ਚ ਜਿਹੜਾ ਇਹਦਾ ਮਕਾਨ ਆ, ਜਿੱਥੇ ਦਾ ਇਹ ਵਸਨੀਕ ਆ।
ਦਸ ਦਿਨਾਂ ਬਾਅਦ ਲਗਭਗ ਪੁਲਿਸ ਉੱਥੇ ਸਿੱਟੇ 'ਤੇ ਪਹੁੰਚਦੀ ਆ ਅਤੇ ਉੱਥੇ ਜਿਹੜਾ ਸ਼ਾਹ ਪੀਣ ਦਾ ਇਲਾਕਾ ਵਾਰਡ ਨੰਬਰ ਸੱਤ 'ਚ ਰੇਡ ਕਰਦੀ ਆ, ਪਰ ਜਿਹੜਾ ਪੁਲਿਸ ਦੇ ਹੱਥ ਆ ਉੱਥੇ ਕੁਝ ਨਹੀਂ ਲੱਗਦਾ। ਘਰ ਆ ਜਿਹੜਾ ਉਹ ਖਾਲੀ ਹੁੰਦਾ, ਉੱਥੇ ਕੋਈ ਨਹੀਂ ਰਹਿੰਦਾ ਹੁੰਦਾ। ਪੁਲਿਸ ਦੀ ਟੀਮ ਵਾਪਸ ਤਰਨਤਾਰਨ ਆਉਂਦੀ ਆ ਅਤੇ ਕੁਝ ਹੋਰ ਸਬੂਤ ਇਕੱਠੇ ਕਰਦੀ ਆ, ਜਾਂਚ ਹੈ ਅੱਗੇ ਵੱਲ ਵੱਧਦੀ ਆ। ਉਹਨਾਂ ਦੇ ਹੱਥ ਚੌਦਾਂ ਦਿਨਾਂ ਬਾਅਦ ਇੱਕ ਹੋਰ ਵੱਡੀ ਹੈ ਜਿਹੜੀ ਉਹਨਾਂ ਦੇ ਹੱਥ ਜਾਣਕਾਰੀ ਲੱਗਦੀ ਆ ਕਿ ਰਾਮਪੁਰਾ ਫੂਲ 'ਚ ਬਠਿੰਡੇ ਦੇ ਲਵੇ ਇੱਕ ਕਿਸੇ ਕਿਰਾਏ ਦੇ ਮਕਾਨ 'ਤੇ ਜਿਹੜਾ ਇਹ ਕਲਿਆਣ ਬਾਬਾ ਇਹ ਰਹਿ ਰਿਹਾ। ਪੁਲਿਸ ਘੱਟੋ ਘੱਟ ਚੌਦਾਂ ਦਿਨਾਂ ਬਾਅਦ ਜਾਣੀ ਕਿ ਬਾਈ ਨਵੰਬਰ ਨੂੰ ਜਿਹੜੀ ਉੱਥੇ ਰੇਡ ਕਰਦੀ ਆ, ਉੱਥੋਂ ਇੱਕ ਕਿਰਾਏ ਦੇ ਮਕਾਨ 'ਚੋਂ ਜਿਹੜਾ ਕਲਿਆਣ ਬਾਬਾ ਪੁਲਿਸ ਦੇ ਹੱਥ ਲੱਗਦਾ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਆ ਅਤੇ ਚੱਕ ਕੇ ਤਰਨਤਾਰਨ ਲੈ ਆਉਂਦੀ ਆ। ਉਦੋਂ ਪੁੱਛਗਿੱਛ ਸ਼ੁਰੂ ਕਰਦੀ ਆ ਅਤੇ ਪੁੱਛਗਿੱਛ 'ਚ ਉਹ ਦੱਸਦਾ ਕਿ ਇਹ ਉਹਨੂੰ ਜਾਣ ਪਛਾਣ ਸੀ ਜਿਹੜੀ ਮਾਣ ਇੱਜ਼ਤ ਸੀ ਜਿਹੜੇ ਉਹ ਵਧੀਆ ਕਰਦਾ ਸੀ ਜਿਹੜਾ ਇਹ ਪਰਿਵਾਰ ਆ ਇਕਬਾਲ ਸਿੰਘ ਦਾ, ਅਤੇ ਉਹਨੂੰ ਲੱਗਿਆ ਕਿ ਉਹਨਾਂ ਲਵੇ ਬਹੁਤ ਪੈਸੇ ਹੋਣੇ, ਇਹਦਾ ਜਿਹੜਾ ਮੁੰਡਾ ਇੱਕ ਆਸਟ੍ਰੇਲੀਆ ਰਹਿੰਦਾ ਐਨ ਆਰ ਆਈ ਆ, ਵੈਸੇ ਵੀ ਉਹਨਾਂ ਲਵੇ ਜ਼ਮੀਨ ਵਧੀਆ, ਇਸ ਕਰਕੇ ਇਹ ਘਟਨਾ ਨੂੰ ਇਹਨਾਂ ਨੇ ਅੰਜਾਮ ਦਿੱਤਾ। ਇੰਨੀ ਬੁਰੀ ਤਰ੍ਹਾਂ ਇੰਨੇ ਤਸ਼ੱਦਦ ਨਾਲ ਇਹਨਾਂ ਨੇ ਤਿੰਨ ਜੀਆਂ ਦਾ ਕਤਲ ਕੀਤਾ। ਉਹ ਕਤਲ ਤਾਂ ਹੋਇਆ, ਇਹਨਾਂ ਨੇ ਦੱਸਿਆ ਕਿ ਉਹ ਜਿਹੜਾ ਇਤਬਾਰ ਆ ਇਕਬਾਲ ਸਿੰਘ ਦਾ ਪਰਿਵਾਰ ਇਹਨਾਂ 'ਤੇ ਬਹੁਤ ਹੀ ਬਹੁਤ ਹੀ ਜ਼ਿਆਦਾ ਇਤਬਾਰ ਕਰਦੇ ਸੀਗੇ। ਪਰ ਇਹਦੇ ਵਿੱਚ ਪੁਲਿਸ ਨੇ ਇਹ ਵੀ ਦੱਸਿਆ ਕਿ ਜਿਹੜੀ ਇਹਨਾਂ ਦੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਆ ਇਹਦੀ ਇਕਬਾਲ ਸਿੰਘ ਦੀ, ਉਹ ਵੀ ਇਹ ਕਲਿਆਣ ਬਾਬੇ ਦੇ ਲਵੋਂ ਬਰਾਮਦ ਹੋਈ ਆ। ਇੱਕ ਸਵਿਫਟ ਡਿਜ਼ਾਇਰ ਜਿਹੜੀ ਗੱਡੀ ਆ ਉਹ ਬਰਾਮਦ ਹੋਈ ਆ, ਇੱਕ ਦੇਸੀ ਕੱਟਾ ਅਤੇ ਹੋਰ ਸਾਢੇ ਜਾਣੀ ਕਿ ਪੰਜ ਲੱਖ ਪਚਵੰਜਾ ਹਜ਼ਾਰ ਦੀ ਜਿਹੜੀ ਨਕਲੀ ਰਾਸ਼ੀ ਆ ਪੰਜ ਪੰਜ ਸੌ ਦੇ ਨੋਟਾਂ ਦੀ, ਪੁਲਿਸ ਨੇ ਉਹ ਵੀ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਪੁਲਿਸ ਇਹ ਵੀ ਦੱਸ ਰਹੀ ਆ ਕਿ ਜਿਹੜੀ ਰਾਜਸਥਾਨ ਦੇ ਵਿੱਚ ਇਹ ਜਿਹੜਾ ਕਲਿਆਣ ਬਾਬਾ, ਇਹਦੇ 'ਤੇ ਕਾਫੀ ਕੇਸ ਨੇ। ਇੱਕ ਕੇਸ ਦੇ ਵਿੱਚ ਇਹਦੇ 'ਤੇ ਜਿਹੜਾ ਇਨਾਮ ਆ ਰਾਜਸਥਾਨ ਦੀ ਪੁਲਿਸ ਵੱਲੋਂ ਉਹ ਵੀ ਰੱਖਿਆ ਗਿਆ, ਵੀਹ ਹਜ਼ਾਰ ਦਾ ਇਨਾਮ ਰੱਖਿਆ ਗਿਆ ਪੁਲਿਸ ਵੱਲੋਂ, ਪਰ ਇਹ ਪੁਲਿਸ ਦੇ ਹੱਥ ਨਹੀਂ ਲੱਗ ਰਿਹਾ ਸੀਗਾ। ਇਹ ਜਿਹੜੀ ਕਹਾਣੀ ਆ ਆਪਾਂ ਇਹਨਾਂ ਤੋਂ ਇਹੀ ਸਿੱਖ ਸਕਦੇ ਹਾਂ ਕਿ ਇਹ ਜਿਹੜੀ ਮੈਂ ਪਹਿਲਾਂ ਕਹਾਵਤ ਕਹੀ ਆ ਕਿ ਘਰ ਦਾ ਭੇਤੀ ਲੰਕਾ ਢਾਵੇ, ਜਾਣੀ ਕਿ ਜੇ ਆਪਾਂ ਕਿਸੇ ਨੂੰ ਆਪਣੇ ਘਰ ਦਾ ਭੇਤ ਦੇਵਾਂਗੇ ਤਾਂ ਹੀ ਕੋਈ ਆਪਣੇ, ਜੇ ਆਪਾਂ ਕਿਸੇ 'ਤੇ ਅੰਨ੍ਹਾ ਇਤਬਾਰ ਕਰਾਂਗੇ। ਮੈਂ ਇਹ ਨਹੀਂ ਕਹਿ ਰਿਹਾ ਕਿ ਇਤਬਾਰ ਨਾ ਕਰੋ, ਪਰ ਇਹ ਕਹਿ ਰਿਹਾ ਕਿ ਅੰਨ੍ਹਾ ਇਤਬਾਰ ਨਾ ਕਰੋ ਕਿਸੇ 'ਤੇ ਵੀ। ਉਹ ਇੱਕ ਜੇ ਆਪਾਂ ਦੇਖੀਏ ਰਾਜਸਥਾਨ ਦਾ ਬੰਦਾ ਸੀਗਾ ਜਿਹਨੂੰ ਇਹ ਬਾਬਾ ਕਹਿੰਦੇ ਸੀ, ਪਖੰਡੀ ਸੀ, ਜੋ ਵੀ ਸੀ, ਵੀ ਉਹਦੇ 'ਤੇ ਇੰਨਾ ਇਤਬਾਰ ਕਰ ਲਿਆ ਕਿ ਉਹਨਾਂ ਨੂੰ ਘਰੇ ਰਾਤ ਰੱਖੀ ਅਤੇ ਉਸੇ ਬੰਦੇ ਨੇ ਤਿੰਨ ਜੀਆਂ ਦਾ ਕਤਲ ਕਰਤਾ। ਇਹ ਘਟਨਾ 'ਚ ਕਿਤੇ ਨਾ ਕਿਤੇ ਆਪਾਂ ਸੇਧ ਤਾਂ ਲੈਣੀ ਆ, ਪਰ ਇਹ ਘਟਨਾ ਜਿਹੜੇ ਕਤਲ ਨੇ ਇਹ ਇਹ ਬਚਿਆ ਜਾ ਸਕਦਾ ਸੀ ਇਸ ਘਟਨਾ ਤੋਂ। ਇੱਦਾਂ ਦੀਆਂ Sachiya Ghatnawa ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਇਸ ਕਹਾਣੀ ਤੋਂ ਕੀ ਸਿੱਖੇ ਅਤੇ ਕਹਾਣੀ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।